Daily news ਸ਼੍ਰੀ ਚਮਕੌਰ ਸਾਹਿਬ ਤੋਂ ਤੁਹਾਡਾ ਸਵਾਗਤ ਹੈ। ਮੈਂ ਇਕਬਾਲ ਸਿੰਘ ਬਾਲੀ। ਮੈਂ ਖੜ੍ਹਾ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਜਿੱਥੇ ਗੁਰੂ ਸਾਹਿਬ ਦੇ ਦੋ ਵੱਡੇ ਸਾਹਿਬਜ਼ਾਦੇ, ਤਿੰਨ ਪਿਆਰੇ ਤੇ 40 ਸਿੰਘਾਂ ਨੇ 10 ਲੱਖ ਫੌਜ ਦੇ ਨਾਲ ਜੋ ਟਾਕਰਾ ਕੀਤਾ ਸੀ। ਮੈਂ ਭਾਈ ਗੁਰਬਾਜ ਸਿੰਘ ਨਾਲ ਖੜ੍ਹਾ ਗਾ। ਮਹਾਰਾਜ ਜੀ, ਇੱਕ ਤਾਂ ਚਮਕੌਰ ਸਾਹਿਬ ਦਾ ਇਤਿਹਾਸ ਬਾਰੇ ਦੱਸੋ ਤੇ ਕੀਤੇ ਜਾ ਰਹੇ ਪ੍ਰਬੰਧਾਂ ਬਾਰੇ ਦੱਸੋ ਤੇ ਕੀ ਕੀ ਉਪਰਾਲੇ ਕੀਤੇ ਜਾ ਰਹੇ ਨੇ, ਕੀ ਇਤਿਹਾਸ ਹੈ ਸ਼੍ਰੀ ਚਮਕੌਰ ਸਾਹਿਬ ਦਾ?
ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਸਥਾਨ ਤੇ ਅਸੀਂ ਖੜ੍ਹੇ ਹਾਂ, ਇਹ ਉਹ ਮੁਕੱਦਸ ਅਸਥਾਨ ਹੈ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦੋ ਵੱਡੇ ਸਾਹਿਬਜ਼ਾਦੇ, ਤਿੰਨ ਪਿਆਰੇ ਸਾਹਿਬਾਨ ਔਰ ਤਕਰੀਬਨ 40 ਸਿੱਖਾਂ ਨੇ ਇਸ ਸਥਾਨ ਦੇ ਉੱਤੇ ਜਾਮੇ ਸ਼ਹਾਦਤਾਂ ਪ੍ਰਾਪਤ ਕੀਤੀਆਂ। ਅੱਲਾ ਯਾਰ ਖਾਂ ਜੀ ਦੇ ਬਚਨ ਅਨੁਸਾਰ, बस एक ही हिंद में तीर्थ है यात्रा के लिए, कटाए बाप ने बच्चे जहां खुदा के लिए, चमक है मेहर की चमकौर तेरे दरों में, यहीं से सितारे बन के गए आसमां के लिए। ਗੁਰੂ ਪਿਆਰੀ ਸਾਧ ਸੰਗਤ ਜੀ, 7 ਪੋਹ ਸੰਨ 1704 ਈਸਵੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸ੍ਰੀ ਚਮਕੌਰ ਸਾਹਿਬ ਦੀ ਗੜ੍ਹੀ ਸਾਹਿਬ ਵਿੱਚ ਆ ਕੇ ਸਤਿਗੁਰੂ ਜੀ ਨੇ ਉਤਾਰਾ ਕੀਤਾ। ਰਾਤ ਬਤੀਤ ਹੋਈ, 8 ਪੋਹ ਦਾ ਦਿਨ ਚੜ੍ਹਦਿਆਂ ਸਾਰ ਦੁਸ਼ਮਣ ਦੀਆਂ ਫੌਜਾਂ ਦੇ ਘੇਰੇ ਪੈ ਚੁੱਕੇ ਸਨ। ਇਸ ਅਸਥਾਨ ਦੇ ਉੱਤੇ ਘਮਸਾਨ ਦਾ ਜੰਗ ਹੋਇਆ। ਇਸ ਜੰਗ ਦੇ ਦੌਰਾਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦੋਵੇਂ ਵੱਡੇ ਸਾਹਿਬਜ਼ਾਦੇ ਔਰ ਪਿਆਰੇ ਭਾਈ ਹਿੰਮਤ ਸਿੰਘ ਜੀ, ਪਿਆਰੇ ਭਾਈ ਮੁਹਕਮ ਸਿੰਘ ਸਾਹਿਬ ਜੀ, ਪਿਆਰੇ ਭਾਈ ਸਾਹਿਬ ਸਿੰਘ ਸਾਹਿਬ ਜੀ ਔਰ ਤਕਰੀਬਨ 40 ਸਿੱਖ ਇਸ ਸਥਾਨ ਦੇ ਉੱਤੇ ਲੜਦਿਆਂ ਜਾਮੇ ਸ਼ਹਾਦਤ ਪ੍ਰਾਪਤ ਕਰ ਗਏ। ਗੁਰੂ ਕੇ ਸਿੱਖਾਂ ਨੇ ਜਦੋਂ ਸ਼ਾਮਾਂ ਨੂੰ ਬੇਨਤੀ ਕੀਤੀ ਕਿ ਸਤਿਗੁਰੂ ਜੀ, ਆਪ ਕਿਰਪਾ ਕਰੋ ਤੇ ਚਮਕੌਰ ਸਾਹਿਬ ਦੀ ਗੜ੍ਹੀ ਨੂੰ ਛੱਡ ਕੇ ਚਲੇ ਜਾਓ, ਕਿਉਂਕਿ ਉਹਨਾਂ ਦੀ ਇੱਕੋ ਹੀ ਬੇਨਤੀ ਸੀ ਕਿ ਪਾਤਸ਼ਾਹ ਜੀ, ਸਾਡੇ ਜਿਹੇ ਤੇ ਲੱਖਾਂ ਪੈਦਾ ਕਰੇਂਗਾ ਤੂੰ, ਪਰ ਪਾਸਾ ਅਸਾਂ ਕੋਈ ਜਗਤ ਦਾ ਥੰਮਣਾ ਨਹੀਂ। ਜੇ ਤੂੰ ਨਾ ਰਿਹਾਂ ਦਸ਼ਮੇਸ਼ ਦੂਲੇ ਤੇ ਗੋਬਿੰਦ ਸਿੰਘ ਕੋਈ ਮੁੜ ਕੇ ਜੰਮਣਾ ਨਹੀਂ। ਜਦੋਂ ਸਤਿਗੁਰੂ ਨੇ ਫੇਰ ਵੀ ਇਨਕਾਰ ਕੀਤਾ ਤੇ ਪੰਜ ਸਿੱਖਾਂ ਨੇ ਗੁਰਮਤਾ ਕਰਕੇ ਜਦੋਂ ਸਤਿਗੁਰੂ ਜੀ ਨੂੰ ਬਚਨ ਕੀਤੇ, ਖਾਲਸਾ ਪੰਥ ਦੇ ਗੁਰਮਤੇ ਨੂੰ ਪ੍ਰਵਾਨ ਕਰਕੇ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਇੱਥੋਂ ਅੱਗੇ ਚਲੇ ਗਏ। ਸਤਿਗੁਰੂ ਤਾੜੀ ਤੇ ਤਾੜੀ ਮਾਰਦੇ ਹੋਏ ਇੱਥੋਂ ਅੱਗੇ ਗਏ। ਜਿਸ ਸਥਾਨ ਤੇ ਸਤਿਗੁਰੂ ਜੀ ਨੇ ਤਾੜੀ ਮਾਰ ਕੇ ਬਚਨ ਕੀਤੇ ਕਿ ਪੀਰ ਹਿੰਦ ਮੇਂ ਰਵਦ ਗੁਰੂ ਗੋਬਿੰਦ ਸਿੰਘ ਜਾਵਦ, ਉਸ ਸਥਾਨ ਦੇ ਉੱਤੇ ਅੱਜ ਗੁਰਦੁਆਰਾ ਤਾੜੀ ਸਾਹਿਬ ਸੁਸ਼ੋਭਿਤ ਹੈ। ਇਹ ਸਾਰੇ ਗੁਰਦੁਆਰੇ ਸਾਹਿਬਾਨ, ਗੁਰਦੁਆਰਾ ਗੜ੍ਹੀ ਸਾਹਿਬ, ਗੁਰਦੁਆਰਾ ਕਤਲਗੜ੍ਹ ਸਾਹਿਬ, ਪੰਥ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਦੇਖ ਰੇਖ ਅਧੀਨ ਉਹਨਾਂ ਦੀ ਸੇਵਾ ਚੱਲ ਰਹੀ ਹੈ।
ਤੇ ਬਾਬਾ ਜੀ, ਕੀ ਪ੍ਰਬੰਧ ਹੈ? ਕੱਲ੍ਹ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਅਤੇ ਕਿੱਦਣ ਸਮਾਪਤੀ ਹੈ ਤੇ ਕੀ ਕੀ ਹੋਣਾ ਹੈ?
ਇਸ ਅਸਥਾਨ ਦੇ ਉੱਤੇ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ 20 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋ ਕੇ 22 ਤਰੀਕ ਨੂੰ ਭੋਗ ਪੈ ਜਾਣਗੇ। 20 ਅਤੇ 21 ਤਰੀਕ ਨੂੰ ਧਾਰਮਿਕ ਦੀਵਾਨ ਸਜਣੇ ਔਰ 22 ਤਰੀਕ ਨੂੰ ਜਿੱਥੇ ਨਗਰ ਕੀਰਤਨ ਨਿਕਲਣਾ, ਉੱਥੇ ਅੰਮ੍ਰਿਤ ਸੰਚਾਰ ਵੀ ਹੋਣਾ। ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਇਹਨਾਂ ਸਮਾਗਮਾਂ ਵਿੱਚ ਹਾਜ਼ਰੀਆਂ ਭਰਦੀਆਂ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।